ਸੋ ਸਾਡੇ ਨਾਲ ਇਸ ਸਮੇਂ Harjit Harman ਜੀ ਜੁੜ ਚੁੱਕੇ ਨੇ ਲਾਈਵ। ਅੱਜ Rajvir Jawanda ਸਾਨੂੰ ਅਲਵਿਦਾ ਕਹਿ ਗਏ ਨੇ। ਸਭ ਤੋਂ ਵੱਡਾ ਜਿਹੜਾ ਘਾਟਾ ਅੱਜ ਪੰਜਾਬੀ ਇੰਡਸਟਰੀ ਨੂੰ ਪਿਆ ਹੈ। Harjit Harman ਜੀ, ਤੁਸੀਂ ਤੁਹਾਡੇ ਕੀ ਵਿਚਾਰ ਨੇ ਇਸ ਤੇ?
ਬਿਲਕੁਲ ਜੀ, ਬੜਾ ਕਾਲਾ ਦਿਨ ਚੜ੍ਹਿਆ ਅੱਜ।
ਹੂੰ
ਅਸੀਂ ਜਿਹੜੀ ਉਹ ਘੜੀ ਅੱਜ ਖਬਰ ਸੁਣਨ ਨੂੰ ਮਿਲੀ ਆ, ਉਹਨੂੰ ਟਾਲਦੇ ਰਹੇ, ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਉਹਦੇ ਚਾਹਣ ਵਾਲਿਆਂ ਨੇ ਜਿੱਥੇ ਜਿੱਥੇ ਵੀ ਲੋਕ ਵਸਦੇ ਸੀ ਉਹਦੇ ਲਈ ਦੁਆਵਾਂ ਕੀਤੀਆਂ, ਅਖੰਡ ਪਾਠ ਰਖਾਏ ਗਏ। ਤੇ ਪੰਜਾਬੀ ਇੰਡਸਟਰੀ ਨੂੰ ਤਾਂ ਘਾਟਾ ਪਿਆ ਜੀ, ਜਿਹੜਾ ਪਰਿਵਾਰ ਨੂੰ ਰਾਜਵੀਰ ਦੇ ਘਾਟਾ ਪਿਆ ਉਹ ਕਦੇ ਵੀ ਨਹੀਂ ਪੂਰਾ ਹੋਣਾ, ਕਿਉਂਕਿ ਇਕੱਲਾ ਪੁੱਤ ਸੀਗਾ, ਉਹਦੀ ਦਾਦੀ ਜੀ ਬੈਠੇ ਆ, ਮਾਤਾ ਜੀ ਬੈਠੇ ਆ, ਉਹਦੀ ਜੀਵਨ ਸਾਥਣ ਬੈਠੀ ਆ, ਉਹਦੀ ਧਰਮ ਪਤਨੀ।
ਜੀ ਜੀ।
ਤੇ ਪਰਿਵਾਰ ਨੂੰ ਕਲਾਕਾਰੀ ਤਾਂ ਚਲੋ ਆਉਂਦਾ ਜਾਂਦਾ ਰਹਿੰਦਾ, ਕੋਈ ਆ ਗਿਆ ਚਲਿਆ ਗਿਆ, ਪਰ ਜਿਹੜਾ ਘਾਟਾ ਪਰਿਵਾਰ ਨੂੰ ਪੈ ਗਿਆ ਉਹ ਜ਼ਿੰਦਗੀ 'ਚ ਨਹੀਂ ਪੂਰਾ ਹੋਣਾ ਜੀ ਅੱਜ।
ਹੂੰ ਜੀ। ਸੋ ਅਸੀਂ ਦੇਖਿਆ ਕਿ ਪੰਜਾਬੀ ਇੰਡਸਟਰੀ ਵੀ ਪੂਰੀ ਇਕੱਠੀ ਨਜ਼ਰ ਆ ਰਹੀ ਹੈ, ਪੂਰੀ ਯੂਨਿਟੀ ਜਿਹੜੀ ਹੈ, ਪੂਰਾ ਏਕਾ। ਜਿਹੜੇ ਇਲਜ਼ਾਮ ਪੰਜਾਬੀ ਇੰਡਸਟਰੀ ਤੇ ਲੱਗਦੇ ਸੀ ਕਿ ਇਹ ਵੱਖ-ਵੱਖ ਨੇ, ਇਹਨਾਂ ਦੇ ਗਰੁੱਪਿਜ਼ਮ ਹੈ, ਅੱਜ ਪੂਰੀ ਇੰਡਸਟਰੀ ਭੁੱਬਾਂ ਮਾਰ ਕੇ ਰੋ ਰਹੀ ਹੈ।
ਬਿਲਕੁਲ ਜੀ, ਅੱਜ ਤਾਂ ਦਿਲੀ ਹਰ ਇੱਕ ਨੇ ਦੁੱਖ ਮਨਾਇਆ। ਤੁਸੀਂ ਯਕੀਨ ਮੰਨੋ ਵੀ ਕਈ ਦੀ ਪਹੁੰਚ ਰਾਜਵੀਰ ਤੱਕ ਨਹੀਂ ਸੀ, ਕੋਈ ਸਾਨੂੰ ਫੋਨ ਕਰ ਲੈਂਦਾ।
ਜੀ
ਅੱਜ ਜਿੰਨੇ ਵੀ ਕਾਲ ਆਏ ਰੋਂਦਿਆਂ ਦੇ ਆਏ ਬੰਦਿਆਂ ਦੇ, ਜਿਹੜੇ ਸਾਨੂੰ ਵੀ ਜਾਣਦੇ ਸੀਗੇ।
ਜੀ ਜੀ
ਇੰਨਾ ਪਿਆਰ ਲੋਕਾਂ ਦੇ ਦਿਲਾਂ 'ਚ ਪਹਿਲੀ ਵਾਰ ਕਿਸੇ ਪੰਜਾਬੀ ਗਾਇਕ ਪ੍ਰਤੀ ਦੇਖਿਆ ਗਿਆ ਜੀ ਮੈਂ ਆਪਣੀ ਲਾਈਫ ਦੇ ਵਿੱਚ।
ਹੂੰ ਤੁਸੀਂ ਵੀ ਅਸੀਂ ਦੇਖਿਆ ਹਸਪੀਟਲ ਗਏ ਸੀ ਪਤਾ ਕਰਨ, ਉਹਨਾਂ ਦਾ ਹਾਲ ਪੁੱਛਣ ਲਈ, ਉਦੋਂ ਕੀ ਹਾਲਾਤ ਸੀ ਉਹਨਾਂ ਦੀ ਪਤਨੀ ਦੇ, ਉਹਨਾਂ ਦੇ ਮਾਤਾ ਜੀ ਦੇ?
ਬਿਲਕੁਲ ਜੀ, ਮਾਤਾ ਜੀ ਨੂੰ ਇਹ ਮਿਲਿਆ ਸੀ, ਮੈਂ ਉੱਪਰ ਤਾਂ ਨਹੀਂ ਗਿਆ ਰੂਮ 'ਚ, ਕਿਉਂਕਿ ਉੱਥੇ ਜਾਣ ਦਾ ਫਾਇਦਾ ਵੀ ਨਹੀਂ ਹੁੰਦਾ, ਡਾਕਟਰ ਜੋ ਕਰ ਰਹੇ ਹੁੰਦੇ ਨੇ ਠੀਕ ਕਰ ਰਹੇ ਹੁੰਦੇ ਨੇ। ਤੇ ਮਾਤਾ ਜੀ ਨੂੰ ਤਾਂ ਅਸੀਂ ਦਿਲਾਸੇ ਦਿੰਦੇ ਰਹੇ।
ਜੀ
ਇਹ ਅਜਿਹੀਆਂ ਸਟੋਰੀਆਂ ਸੀ, ਇੱਕ ਸਾਡੇ ਪਿੰਡ ਤੋਂ ਸੀ ਕੋਈ ਮੁੰਡਾ, ਉਹਦਾ ਵੀ ਏਦਾਂ ਹੀ ਹਾਦਸਾ ਵਾਪਰ ਗਿਆ ਸੀ, ਉਹ ਛੇ ਮਹੀਨੇ ਮੈਕਸ ਦੇ ਵਿੱਚ ਰਿਹਾ ਪਰ ਠੀਕ ਹੋ ਗਿਆ ਘਰ ਆ ਕੇ।
ਜੀ
ਅਸੀਂ ਇਹ ਉਮੀਦ ਲਾਈ, ਹੋਰ ਵੀ ਤੁਸੀਂ ਇੱਥੇ ਸਟੋਰੀ ਦੇਖਦੇ ਹੋਗੇ ਲੋਕਾਂ ਦੀਆਂ ਵੀ ਸਾਲ ਸਾਲ ਬਾਅਦ ਠੀਕ ਹੋ ਗਏ। ਸਾਨੂੰ ਪੂਰੀ ਉਮੀਦ ਸੀ ਕਿ ਰਾਜਵੀਰ ਹੈ ਵੀ ਵੀ ਜੇ ਡਾਕਟਰਾਂ ਨੂੰ ਜਿਹੜਾ ਕੁਛ ਨਹੀਂ ਪਤਾ ਹੁੰਦਾ, ਪਰਮਾਤਮਾ ਜ਼ਰੂਰ ਮਿਹਰ ਕਰੂਗਾ, ਉਹ ਠੀਕ ਹੋਊਗਾ ਜੀ।
ਜੀ। ਸੋ ਜਿਹੜੀਆਂ ਅਰਦਾਸਾਂ ਸੀ, ਅਸੀਂ ਦੇਖਿਆ ਵਿਦੇਸ਼ਾਂ 'ਚ ਬੈਠੇ ਵੀ ਲੋਕੀ ਅਰਦਾਸਾਂ ਕਰ ਰਹੇ ਨੇ, ਪਾਠ ਰਖਵਾ ਰਹੇ ਨੇ, ਇੰਨਾ ਚਾਹੁੰਦੇ ਸੀ Rajvir Jawanda ਨੂੰ। ਔਰ Rajvir Jawanda ਨੇ ਕਦੀ ਵੀ ਐਸੀ ਗਾਇਕੀ ਨਹੀਂ ਕੀਤੀ ਜਿਹਦੇ 'ਚ ਹਥਿਆਰ ਪ੍ਰਮੋਟ ਹੋ ਰਹੇ ਹੈ, ਨਸ਼ਾ ਹੋ ਰਿਹਾ ਜਾਂ ਗੈਂਗਸਟਰਵਾਦ।
ਨਾ ਜੀ ਨਾ ਜੀ ਨਾ ਜੀ, ਬਿਲਕੁਲ ਨਹੀਂ ਜੀ, ਬਿਲਕੁਲ ਸਾਡੀ ਪਸੰਦ ਦਾ ਗਾਇਕ ਸੀ। ਸਾਡੇ ਫੈਮਿਲੀ ਦੇ ਵਿੱਚ ਜੋ ਵੀ ਸ਼ੋਅ ਹੁੰਦਾ ਤਾਂ Rajvir Jawanda ਹੀ ਮੇਰੇ ਖਿਆਲ ਦੇ ਵਿੱਚ ਆਉਂਦਾ ਸੀ।
ਜੀ
ਉਹਨੂੰ ਬਹੁਤ ਪਿਆਰ ਦਿੰਦਾ, ਬਹੁਤ ਨੇਕ ਇਨਸਾਨ ਸੀ ਜੀ।
ਜੀ
ਵੈਸੇ ਵੀ ਮੈਂ ਵੀਡੀਓ ਦੇਖਦਾ, ਪਿੰਡ ਦੇ ਬੱਚਿਆਂ ਬੱਚਿਆਂ ਨਾਲ ਫਿਰਦਾ ਖੇਡਦਾ, ਤੇ ਉਹ ਉਹ ਮਨੁੱਖਤਾ ਦੀ ਸੇਵਾ 'ਚ ਮੈਂ ਚਲਿਆ ਜਾਂਦਾ ਮਿੰਟੂ ਬਾਈ ਜੀ ਉਹਨਾਂ ਕੋਲ ਕਈ ਵਾਰੀ, ਉੱਥੇ ਵੀ ਉਹਦਾ ਆਉਣਾ ਜਾਣਾ ਬਣਿਆ ਰਹਿੰਦਾ, ਲੋੜਵੰਦ ਮਤਲਬ ਲੋਕਾਂ ਦੀ ਹੈਲਪ ਕਰਨੀ।
ਜੀ ਜੀ ਜੀ
ਤੇ ਮੈਂ ਨੇਕ ਇਨਸਾਨ ਜਿਹੜਾ ਨੇਕ ਕਲਾਕਾਰ ਇਹ ਦੁਨੀਆ ਤੋਂ ਅੱਜ ਚੱਲਿਆ ਗਿਆ ਜੀ।
ਜੀ। ਅਕਸਰ ਉਹਨਾਂ ਦਾ ਕਹਿਣਾ ਸੀ ਕਿ ਮੈਂ ਜ਼ਿੰਦਗੀ ਜੀਣ ਆਇਆ, ਮੈਂ ਕੱਟਣ ਨਹੀਂ ਆਇਆ, ਇਸ ਕਰਕੇ ਮੈਂ ਆਪਣੇ ਸਾਰੇ ਸ਼ੌਂਕ ਪੂਰੇ ਕਰਦਾ।
ਬਿਲਕੁਲ, ਜਿਹੜੇ ਸ਼ੌਂਕ ਹੈ ਸ਼ੌਕ ਸੀ ਜਿਹੜੇ ਬੜੇ ਹੈ ਨਾ, ਮੈਨੂੰ ਵੀ ਉਹਦੀਆਂ ਕਦੇ ਕਦੇ ਵੀਡੀਓ ਦੇਖਦਾ, ਏਡੇ ਸਟੰਟ ਕਰਦਾ ਉੱਪਰ ਕਦੇ ਉਹ ਪੈਰਾਗਲਾਈਡਰ ਜੇ ਹੁੰਦੇ ਆ, ਉਹ ਵੀ ਸਾਨੂੰ ਤਾਂ ਦੇਖ ਦੇਖ ਕੇ ਡਰ ਲੱਗਦਾ ਸੀ ਵੈਸੇ ਉਹ ਜਿਹੀਆਂ ਚੀਜ਼ਾਂ ਹਨਾ ਵੀ ਨਹੀਂ ਕਦੇ ਕੀਤੀਆਂ।
ਹੂੰ ਜੀ। ਜੀ। ਜੀ।
ਪਰ ਉਹ ਉਹਦੀਆਂ ਮੈਂ ਹੁਣ ਦੇਖਦਾ ਇੰਟਰਵਿਊ, ਕਈ ਵਾਰ ਕਲਿੱਪ ਆ ਜਾਂਦਾ, ਉਹ ਕਹਿੰਦਾ ਮੇਰਾ ਸ਼ੌਕ ਆ, ਮੈਨੂੰ ਤਾਂ ਜਨੂੰਨ ਆ ਇਹ ਚੀਜ਼ਾਂ ਦਾ ਹਨਾ, ਮੈਂ ਇੱਥੇ ਜਾਣਾ ਮਨਾਲੀ ਸਕੂਟਰ ਤੇ ਜਾਣਾ।
ਜੀ, ਜੀ।
ਹਾਲਾਂਕਿ ਸਾਡਾ ਤਾਂ ਹੌਸਲਾ ਚੰਡੀਗੜ੍ਹ ਤੱਕ ਨਹੀਂ ਪੈਂਦਾ ਜੇ ਜਾਣਾ ਪੈ ਜੇ ਬਿਨਾਂ ਗੱਡੀ ਤੋਂ।
ਜੀ। ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ Harjit Harman ਜੀ, ਸਾਡੇ ਨਾਲ ਲਾਈਵ ਜੁੜਨ ਦੇ ਲਈ।
ਬਹੁਤ ਬਹੁਤ ਸ਼ੁਕਰੀਆ, thank you.
ਸੋ ਇਹ ਸੀ ਸਾਡੇ ਨਾਲ Harjit Harman, ਜਿਨ੍ਹਾਂ ਨੇ ਆਪਣਾ ਦੁੱਖ ਸਾਂਝਾ ਕੀਤਾ। ਕੁਝ ਦਿਨ ਪਹਿਲਾਂ Harjit Harman Fortis hospital Mohali ਵੀ ਗਏ, ਜਿੱਥੇ ਰਾਜਵੀਰ ਜਵੰਦਾ ਦਾ ਹਾਲ ਪੁੱਛਣਗੇ, ਉਹਨਾਂ ਦੀ ਮਾਤਾ ਜੀ ਨੂੰ ਮਿਲੇ, ਉਹਨਾਂ ਨੂੰ ਦਿਲਾਸਾ ਦਿੱਤਾ, ਉਹਨਾਂ ਲਈ ਅਰਦਾਸਾਂ ਕੀਤੀਆਂ, ਲੇਕਿਨ ਉਹ ਅਰਦਾਸਾਂ ਅੱਜ ਕੰਮ ਨਹੀਂ ਆਈਆਂ। ਅੱਜ ਰਾਜਵੀਰ ਜਵੰਦਾ ਸਾਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਏ ਨੇ, ਸਾਡਾ ਸਾਥ ਛੱਡ ਗਏ ਨੇ। ਸੋ ਪੰਜਾਬੀ ਇੰਡਸਟਰੀ ਪੂਰੀ ਇਸ ਟਾਈਮ ਸੋਗ ਦੇ ਵਿੱਚ ਹੈ। ਹੁਣ ਅੱਗੇ ਰਾਜਵੀਰ ਜਵੰਦਾ ਦਾ ਜਿਹੜਾ ਸੰਸਕਾਰ ਹੈ, ਉਹ ਕੱਲ ਉਹਨਾਂ ਦੇ ਜੱਦੀ ਪਿੰਡ ਵਿੱਚ ਕੀਤਾ ਜਾਏਗਾ ਸਵੇਰੇ ਗਿਆਰਾਂ ਵਜੇ। ਤੇ ਇਸ ਟਾਈਮ ਜੋ ਲਾਈਵ ਅਪਡੇਟ ਇਹ ਹੈ ਕਿ ਰਾਜਵੀਰ ਜਵੰਦਾ ਦਾ ਪੋਸਟਮਾਰਟਮ ਜਿਹੜਾ ਉਹ ਚੱਲ ਰਿਹਾ ਹੈ।